ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਚੈਨਲ ਰਿਸ਼ਤੇ ਰਿਸ਼ਤੇ ਤੇ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਪੂਰਾ ਜਰੂਰ ਦੇਖਿਆ ਕਰੋ, ਕਿਉਂਕਿ ਸਾਰੇ ਰਿਸ਼ਤੇ ਆਪਣੇ ਕੰਮ ਦੇ ਹੁੰਦੇ ਨੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਬਾਕੀ ਨਾਲ ਆਪਣਾ WhatsApp number ਦਿੱਤਾ ਗਿਆ ਹੁੰਦਾ ਥੱਲੇ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਜਰੂਰ ਮੈਸੇਜ ਕਰੋ ਤੇ ਆਪਣਾ ਬਾਇਓ ਡਾਟਾ ਸੈਂਡ ਕਰੋ, ਤੇ ਐਡ ਦੀ ਜੋ ਵੀ ਫੀਸ ਦਾ ਪ੍ਰੋਸੈਸ ਹੋਵੇਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ WhatsApp ਦੇ ਉੱਪਰ। ਤਾਂ ਰੋਜ਼ ਦੀ ਤਰ੍ਹਾਂ ਆਪਾਂ ਅੱਜ ਤੋਂ ਫਿਰ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਨਵੇਂ ਰਿਸ਼ਤੇ ਤੁਹਾਡੇ ਲਈ, ਤੋਂ ਇਹ ਸ਼ੁਰੂ ਕਰਦੇ ਹਾਂ ਉਹ। ਤੇ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਮਨਪ੍ਰੀਤ ਸਿੰਘ, ਜ਼ਿਲ੍ਹਾ ਪਟਿਆਲਾ ਤੇ ਕਾਸਟ ਹੈ ਇਹਨਾਂ ਦੀ ਕੰਬੋਜ ਤੇ ਉਮਰ ਹੈ ਇਹਨਾਂ ਦੀ ਤੀਹ ਸਾਲ ਤੇ ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਡਿਪਲੋਮਾ ਫੂਡ ਤੇ ਬੈਵਰੇਜ ਦੀ। ਤੇ ਕੰਮ ਹੈ ਇਹਨਾਂ ਦਾ ਕਿ ਕੈਨੇਡਾ ਦੇ ਵਿੱਚ ਇਹ ਬੀ ਸੀ ਦੇ ਵਿੱਚ ਵਰਕ ਪਰਮਿਟ ਤੇ ਨੇ ਤੇ ਦਸ ਕਿੱਲੇ ਇਹਨਾਂ ਕੋਲੇ ਜ਼ਮੀਨ ਦੇ ਨੇ। ਤੇ ਮੰਗ ਹੈ ਇਹਨਾਂ ਦੀ ਕਿ ਜੇ ਕੁੜੀ ਕੈਨੇਡਾ ਵਿੱਚ ਹੈ ਤਾਂ ਕੰਬੋਜ, ਜੱਟ, ਰਾਜਪੂਤ, ਲੁਬਾਣੇ, ਖੱਤਰੀ, ਤਰਖਾਣ ਕਾਸਟ ਦੀ ਹੋਵੇ ਤੇ ਜੇਕਰ ਕੁੜੀ ਇੰਡੀਆ ਵਿੱਚ ਹੈ ਤਾਂ ਹਾਈ ਕੁਆਲੀਫਿਕੇਸ਼ਨ ਕਰੀ ਹੋਵੇ ਤੇ ਸਿਰਫ ਜੱਟ ਤੇ ਕੰਬੋਜ ਕਾਸਟ ਤੋਂ ਹੋਵੇ ਕੁੜੀ ਜੇਕਰ ਇੰਡੀਆ ਦੇ ਵਿੱਚ ਹੈ। ਤੇ ਨਾਲ ਇਹਨਾਂ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਤੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਬਹੁਤ ਵਧੀਆ ਰਿਸ਼ਤਾ ਜੀ ਇਹ, ਇਹਨਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਲੰਧਰ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ ਪੈਂਤੀ ਸਾਲ, ਕੱਦ ਇਹਨਾਂ ਦਾ ਪੰਜ ਫੁੱਟ ਨੌਂ ਇੰਚ ਹੈ ਤੇ ਗੋਤ ਇਹਨਾਂ ਦਾ ਸਾਧਾ ਵਾਲੀ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀਕਾਮ ਦੀ ਤੇ ਨਾਲ ਹੀ ਐਮ ਏ ਵੀ ਦੀ ਤੇ ਪੀ ਜੀ ਡੀ ਸੀ ਏ ਕਰੀ ਹੋਈ ਹੈ ਇਹਨਾਂ ਨੇ। ਤੇ ਭਰਾ ਇਹਨਾਂ ਦਾ ਇੱਕ ਹੈ ਤੇ ਕੰਮਕਾਰ ਹੈ ਇਹਨਾਂ ਦਾ ਜੀ ਇਹ ਕੈਨੇਡਾ ਦੇ ਵਿੱਚ ਹੈ ਲੜਕਾ, ਪੀ ਆਰ ਹੈ ਇਹ ਕੈਨੇਡਾ ਦੇ ਵਿੱਚ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਤੇ ਕਿਸੇ ਵੀ ਕਾਸਟ ਦੀ ਹੋਵੇ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਤੋਂ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਚੌਹਾਨ ਹੈ। ਉਮਰ ਹੈ ਇਹਨਾਂ ਦੀ ਡੇਟ ਆਫ ਬਰਥ ਤੀਹ ਸਾਲ ਦੀ ਤੇ ਕੱਦ ਹੈ ਲੜਕੇ ਦਾ ਪੰਜ ਫੁੱਟ ਅੱਠ ਇੰਚ ਤੇ ਭੈਣ ਇਹਨਾਂ ਦੀ ਇੱਕ ਹੈ ਤੇ ਭਰਾ ਇਹਨਾਂ ਦੇ ਤਿੰਨ ਨੇ। ਤੇ ਕੰਮਕਾਰ ਹੈ ਇਹਨਾਂ ਦਾ ਕਿ ਢਾਈ ਕਿੱਲੇ ਤਾਂ ਜ਼ਮੀਨ ਹੈ ਜੀ ਇਹਨਾਂ ਕੋਲ ਤੇ ਦੁਬਈ ਦੇ ਵਿੱਚ ਇਹ ਲੜਕਾ ਟਰਾਲਾ ਡਰਾਈਵਰ ਹੈਗਾ। ਤੇ ਮੰਗ ਆ ਇਹਨਾਂ ਦੀ ਕਿ ਘਰੇਲੂ ਲੜਕੀ ਵਾਲੇ ਸੰਪਰਕ ਕਰਨ ਇਹਨਾਂ ਨਾਲ ਤੇ ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਜ਼ਰੂਰ ਗੱਲਬਾਤ ਕਰੋ ਇਹਨਾਂ ਨਾਲ।
ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ ਹੈ ਤੇ ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ ਤੇ ਜ਼ਿਲ੍ਹਾ ਇਹਨਾਂ ਦਾ ਲੁਧਿਆਣਾ ਹੈ। ਉਮਰ ਹੈ ਇਹਨਾਂ ਦੀ ਨੌਂ ਦਸ ਉੱਨੀ ਸੌ ਪਚਾਨਵੇਂ ਦਾ ਬਰਥ ਹੈ ਜੀ ਤੇ ਕੱਦ ਹੈ ਪੰਜ ਫੁੱਟ ਅੱਠ ਇੰਚ ਤੇ ਪੜ੍ਹਾਈ ਕਰੀ ਹੋਈ ਹੈ ਇਹਨਾਂ ਨੇ M S C, B Ed ਤੇ ਕੰਮ ਹੈ ਜੀ ਇਹ ਫਿਜ਼ਿਕਸ ਦੇ ਟੀਚਰ ਨੇ। ਇਹ ਸਕੂਲ ਦੇ ਵਿੱਚ, ਵਧੀਆ ਸਕੂਲ ਦੇ ਵਿੱਚ ਜੋਬ ਕਰਦੇ ਨੇ ਇਹ ਤੇ ਟਿਊਸ਼ਨ ਸੈਂਟਰ ਹੈ ਇਹਨਾਂ ਦਾ ਆਪਣਾ ਤੇ ਵਧੀਆ ਘਰ-ਬਾਰ ਹੈ ਜੀ, ਨਸ਼ੇ ਤੋਂ ਰਹਿਤ ਨੇ ਇਹ। ਤੇ ਮੰਗ ਹੈ ਇਹਨਾਂ ਦੀ ਕਿ ਪੜ੍ਹੀ ਲਿਖੀ ਸੰਸਕਾਰੀ ਲੜਕੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ, ਪੜ੍ਹੀ ਲਿਖੀ ਹੋਵੇ ਲੜਕੀ। ਤੇ ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਜ਼ਰੂਰ ਸੰਪਰਕ ਕਰੋ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਰਿਸ਼ਤਾ ਇਹ, ਨਾਮ ਕੌਰ, ਪਤਾ ਸਿੰਘਾਂ ਵਾਲਾ ਮੋਗਾ ਤੋਂ ਨੇ ਇਹ। ਕਾਸਟ ਇਹਨਾਂ ਦੀ ਐਸ ਸੀ ਹੈ ਤੇ ਉਮਰ ਹੈ ਇਹਨਾਂ ਦੀ ਸੱਤ ਬਾਰਾਂ ਦੋ ਹਜ਼ਾਰ ਪੰਜ ਦਾ ਜਨਮ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਤੇ ਨਾਲ ਹੀ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਇਹਨਾਂ ਨੇ। ਤੇ ਕੰਮਕਾਰ ਇਹਨਾਂ ਦਾ ਜੀ, ਇਸ ਲੜਕੀ ਦਾ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਹੈਗਾ ਤੇ ਜੀ ਆਈ ਸੀ ਇਹਨਾਂ ਨੇ ਪੇਡ ਕਰੀ ਹੋਈ ਆ, ਪੈਸੇ ਭਰੇ ਹੋਏ ਨੇ ਸਾਰੇ। ਤੇ ਮੰਗ ਹੈ ਇਹਨਾਂ ਦੀ ਕਿ ਲੜਕਾ ਕਿਸੇ ਵੀ ਕਾਸਟ ਦਾ ਹੋਵੇ ਤੇ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ ਜੀ ਇਹਨਾਂ ਨੂੰ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਜ਼ਰੂਰ ਸੰਪਰਕ ਕਰੋ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ ਹੈ, ਪਤਾ ਹੁਸ਼ਿਆਰਪੁਰ ਤੋਂ ਆ ਇਹ ਤੇ ਕਾਸਟ ਹੈ ਇਹਨਾਂ ਦੀ ਰਵਿਦਾਸੀਆ। ਉਮਰ ਹੈ ਇਹਨਾਂ ਦੀ ਬਾਈ ਸੱਤ ਚੁਰਾਨਵੇਂ ਦਾ ਜਨਮ ਹੈ ਤੇ ਕੱਦ ਛੇ ਫੁੱਟ ਹੈ ਜੀ ਲੜਕੇ ਦਾ ਤੇ ਭਰਾ ਇਹਨਾਂ ਦਾ ਇੱਕ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਆ ਬੀ ਐਸ ਸੀ ਦੀ ਤੇ ਇਹਨਾਂ ਦੇ ਮਾਤਾ ਪਿਤਾ ਨੇ ਦੋਨੋਂ ਗੌਰਮੈਂਟ ਜੋਬ 'ਤੇ ਨੇ। ਤੇ ਕੰਮ ਹੈ ਜੀ ਇਹਨਾਂ ਦਾ ਦੁਬਈ ਦੇ ਹੋਟਲ ਦੇ ਵਿੱਚ ਇਹ ਸ਼ੈਫ ਆ ਲੜਕਾ ਇਹ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਨੇ ਬੀ ਐਸ ਸੀ ਨਰਸਿੰਗ ਕਰੀ ਹੋਵੇ ਜਾਂ ਐਮ ਬੀ ਏ ਕਰੀ ਹੋਵੇ ਤੇ ਕਾਸਟ ਭਾਵੇਂ ਕਿਸੇ ਦੀ ਵੀ ਹੋਵੇ ਜੀ, ਇਹਨਾਂ ਨੂੰ ਕੋਈ ਚੱਕਰ ਨਹੀਂ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਜ਼ਰੂਰ ਸੰਪਰਕ ਕਰੋ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਨੇ, ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਉਮਰ ਇਹਨਾਂ ਦੀ ਤੇਈ ਸਾਲ ਹੈ ਤੇ ਕੱਦ ਛੇ ਫੁੱਟ ਤਿੰਨ ਇੰਚ ਹਾਈਟ ਹੈ ਜੀ ਲੜਕੇ ਦੀ ਤੇ ਗੋਤ ਇਹਨਾਂ ਦਾ ਸਹੋਤਾ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੀ ਤੇ ਭੈਣ ਇਹਨਾਂ ਦੀ ਇੱਕ ਹੈ। ਕੰਮ ਇਹਨਾਂ ਦਾ ਜੀ, ਕੰਮਕਾਰ ਇਹਨਾਂ ਦਾ ਸਪੇਨ ਦੇ ਵਿੱਚ ਇਹ ਲੜਕਾ ਪੀ ਆਰ ਹੈ ਤੇ ਇਹਨਾਂ ਦਾ ਆਪਣਾ ਬਿਜ਼ਨਸ ਹੈ ਕੋਈ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਪੜ੍ਹੀ ਲਿਖੀ ਹੋਵੇ ਵਧੀਆ ਤੇ ਕੁੜੀ ਦਾ ਕੱਦ ਪੰਜ ਫੁੱਟ ਸੱਤ ਇੰਚ ਤੋਂ ਘੱਟ ਨਾ ਹੋਵੇ। ਤੇ ਨਾਲ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ।
ਤੇ ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੇ ਦਾ ਰਿਸ਼ਤਾ ਤੇ ਪਤਾ ਹੁਸ਼ਿਆਰਪੁਰ ਤੋਂ ਨੇ ਜੀ। ਕਾਸਟ ਇਹਨਾਂ ਦੀ ਸੈਣੀ ਹੈ ਤੇ ਉਮਰ ਸੈਂਤੀ ਸਾਲ ਹੈ ਜੀ ਲੜਕੇ ਦੀ ਤੇ ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਹਾਈਟ ਹੈ ਤੇ ਗੋਤ ਇਹਨਾਂ ਦਾ ਗਿੱਧਾ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਏ ਦੀ ਤੇ ਭੈਣ ਇਹਨਾਂ ਦੀ ਇੱਕ ਹੈ ਤੇ ਕੰਮਕਾਰ ਇਹਨਾਂ ਦਾ ਇਹ ਕੁਵੈਤ ਦੇ ਵਿੱਚ ਨੌਕਰੀ ਕਰਦੇ ਨੇ ਜੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਪਲੱਸ ਟੂ ਪਾਸ ਹੋਵੇ। ਹੋਰ ਕਾਸਟ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਤੇ ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਵੋ ਇਹਨਾਂ ਤੋਂ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ ਇਹ ਤੇ ਪਤਾ ਇਹ ਹੁਸ਼ਿਆਰਪੁਰ ਤੋਂ ਨੇ ਤੇ ਕਾਸਟ ਹੈ ਇਹਨਾਂ ਦੀ ਬ੍ਰਾਹਮਣ ਨੇ ਇਹ ਤੇ ਉਮਰ ਹੈ ਇਹਨਾਂ ਦੀ ਤੀਹ ਸਾਲ ਦੀ ਤੇ ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ ਤੇ ਗੋਤ ਇਹਨਾਂ ਦਾ ਕੌਸ਼ਲ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਐਮ ਸੀ ਏ ਦੀ ਤੇ ਭੈਣਾਂ ਇਹਨਾਂ ਦੀਆਂ ਦੋ ਨੇ, ਭਰਾ ਇੱਕ ਹੈ ਤੇ ਕੰਮਕਾਰ ਇਹਨਾਂ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਕੋਈ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਵੈਲ ਐਜੂਕੇਟਡ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਤੇ ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੇ ਦਾ ਰਿਸ਼ਤਾ, ਪਤਾ ਇਹ ਮੋਹਾਲੀ ਤੋਂ ਨੇ ਤੇ ਕਾਸਟ ਇਹਨਾਂ ਦੀ ਖੱਤਰੀ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਮਕੈਨੀਕਲ ਦੀ, ਇੰਜੀਨੀਅਰਿੰਗ ਦੀ ਤੇ ਉਮਰ ਇਹਨਾਂ ਦੀ ਸਤਾਰਾਂ ਇੱਕ ਪਚਾਨਵੇਂ ਦਾ ਜਨਮ ਹੈ ਜੀ ਤੇ ਕੱਦ ਹੈ ਪੰਜ ਫੁੱਟ ਅੱਠ ਇੰਚ ਹਾਈਟ ਹੈ ਲੜਕੇ ਦੀ ਤੇ ਭੈਣ ਇਹਨਾਂ ਦੀ ਇੱਕ ਆ, ਮੈਰਿਡ ਆ, ਵਿਆਹੀ ਹੋਈ ਆ ਤੇ ਮਾਤਾ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ 'ਤੇ ਸੀਗੇ ਤੇ ਕੰਮ ਆ ਇਹਨਾਂ ਦਾ ਜੀ ਇਹ service manager in Maruti Suzuki company ਦੇ ਵਿੱਚ ਮੁੰਡਾ ਇਹ ਮੈਨੇਜਰ ਹੈ ਜੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਇਹਨਾਂ ਨੂੰ ਪੜ੍ਹੀ ਲਿਖੀ ਚਾਹੀਦੀ ਹੈ, ਵਧੀਆ ਵੈਲ ਐਜੂਕੇਟਡ ਹੋਵੇ ਕੁੜੀ ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ ਇਹ, ਪਤਾ ਦਸੂਹਾ ਤੋਂ ਨੇ ਇਹ, ਹੁਸ਼ਿਆਰਪੁਰ ਦੇ ਕੋਲ ਤੇ ਕਾਸਟ ਇਹਨਾਂ ਦੀ ਐਸ ਸੀ ਹੈ ਤੇ ਉਮਰ ਹੈ ਇਹਨਾਂ ਦੀ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ ਦਾ ਜਨਮ ਹੈ ਜੀ ਲੜਕੇ ਦਾ ਤੇ ਕੱਦ ਆ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਪਾਸ ਤੇ ਭੈਣਾਂ ਇਹਨਾਂ ਦੀਆਂ ਦੋ ਨੇ, ਭਰਾ ਇਹਨਾਂ ਦਾ ਇੱਕ ਹੈ, ਦੁਬਈ ਦੇ ਵਿੱਚ ਜੋਬ ਹੈ ਜੀ ਤੇ ਕੰਮ ਹੈ ਜੀ ਕਿ ਸਾਊਦੀ ਅਰਬ ਦੇ ਵਿੱਚ ਟਰਾਲਾ ਡਰਾਈਵਰ ਹੈ ਇਹ ਮੁੰਡਾ ਤੇ ਇਹਨਾਂ ਕੋਲ ਦੁਬਈ ਦਾ ਲਾਇਸੈਂਸ ਹੈ ਤੇ ਪਿਤਾ ਇਹਨਾਂ ਦੇ ਬਿਲਡਿੰਗ ਦੇ ਠੇਕੇਦਾਰ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਵਧੀਆ ਘਰ ਪਰਿਵਾਰ ਹੈ ਜੀ, ਵੈਸ਼ਨੋ ਪਰਿਵਾਰ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਦਸ ਪਾਸ ਜਾਂ ਪਲੱਸ ਟੂ ਪਾਸ ਹੋਵੇ, ਘਰੇਲੂ ਹੋਵੇ ਕੁੜੀ ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਜ਼ਰੂਰ ਸੰਪਰਕ ਕਰੋ ਤੇ ਵਧੇਰੇ ਜਾਣਕਾਰੀ ਲਵੋ ਇਹਨਾਂ ਕੋਲੋਂ।
ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਮੰਗ ਹੈ ਜੀ। ਤੇ ਉਮਰ ਪੱਚੀ ਸਾਲ ਉਮਰ ਹੈ ਲੜਕੇ ਦੀ ਤੇ ਕੱਦ ਪੰਜ ਫੁੱਟ ਸੱਤ ਇੰਚ ਹਾਈਟ ਹੈ ਤੇ ਪੜ੍ਹਾਈ ਹੈ ਇਹਨਾਂ ਦੀ ਕੀਤੀ ਹੋਈ ਡਿਪਲੋਮਾ ਇਨ ਐਗਰੀਕਲਚਰ ਦੀ, ਸੌਰੀ, ਆਰਕੀਟੈਕਚਰ ਦੀ, ਡਿਪਲੋਮਾ ਇਨ ਆਰਕੀਟੈਕਚਰ। ਤੇ ਭਰਾ ਇਹਨਾਂ ਦਾ ਇੱਕ ਹੈ ਤੇ ਕੰਮ ਹੈ ਜੀ ਇਹ ਪ੍ਰਾਈਵੇਟ ਨੌਕਰੀ ਕਰਦੇ ਨੇ ਕੋਈ ਜੋਬ ਇਹ। ਤੇ ਮੰਗ ਹੈ ਇਹਨਾਂ ਦੀ ਕਿ ਗ੍ਰੈਜੂਏਟਡ ਲੜਕੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਬਾਕੀ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਤੇ ਉਮਰ ਤੇਤੀ ਸਾਲ ਹੈ ਜੀ ਲੜਕੇ ਦੀ ਤੇ ਗੋਤ ਇਹਨਾਂ ਦਾ ਧਾਮੀ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਏ ਦੀ ਤੇ ਐਮਏ ਕਰੀ ਹੋਈ ਹੈ ਨਾਲ। ਤੇ ਭੈਣ ਇਹਨਾਂ ਦੀ ਇੱਕ ਹੈ ਤੇ ਭਰਾ ਵੀ ਇਹਨਾਂ ਦਾ ਇੱਕ ਹੈ। ਤੇ ਕੰਮ ਇਹਨਾਂ ਕੋਲ ਬਾਰਾਂ ਕਿੱਲੇ ਜ਼ਮੀਨ ਦੇ ਨੇ ਜੀ ਤੇ ਕੈਨੇਡਾ ਦਾ ਵਿਜ਼ਟਰ ਵੀਜ਼ਾ ਇਹਨਾਂ ਕੋਲ, ਕੈਨੇਡਾ ਦੇ ਵਿੱਚ ਨੇ ਇਹ ਵਿਜ਼ਟਰ ਵੀਜ਼ੇ ਤੇ। ਤੇ ਮੰਗ ਹੈ ਇਹਨਾਂ ਦੀ ਕਿ ਕੈਨੇਡਾ ਦੀ ਪੀਆਰ ਲੜਕੀ ਚਾਹੀਦੀ ਹੈ ਇਹਨਾਂ ਨੂੰ। ਤੇ ਇਹਨਾਂ ਦਾ ਨਾਲ ਹੀ ਨੰਬਰ ਦਿੱਤਾ ਗਿਆ, ਤੁਸੀਂ ਜ਼ਰੂਰ ਸੰਪਰਕ ਕਰੋ ਇਹਨਾਂ ਨਾਲ। ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਜੀ। ਤੇ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ, ਤੁਸੀਂ ਇਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਦਿੱਤੇ ਗਏ ਨੰਬਰਾਂ ਤੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।